ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ, ਲੜਾਈ ਲੱਗੀ ਤੋਂ ਪਤਾ ਲੱਗਦਾ ਫੌਜ ਦੀ ਅਹਿਮੀਅਤ ਦਾ। ਦੋਸਤੋ, ਸਾਡੇ ਦੇਸ਼ ਵਿੱਚ ਮੋਟੇ ਤੌਰ 'ਤੇ ਦੋ ਤਰ੍ਹਾਂ ਦੀਆਂ ਫੋਰਸਾਂ ਕੰਮ ਕਰ ਰਹੀਆਂ ਹਨ। ਇੱਕ ਫੋਰਸ ਜਿਸ ਨੂੰ ਅਸੀਂ ਪੰਜਾਬ ਪੁਲਿਸ ਕਹਿੰਦੇ ਹਾਂ, ਇਸੇ ਤਰ੍ਹਾਂ ਬਾਕੀ ਸੂਬਿਆਂ ਵਿੱਚ ਜਿਸ ਤਰ੍ਹਾਂ ਹਰਿਆਣਾ ਪੁਲਿਸ ਨੂੰ ਹਰਿਆਣਾ ਪੁਲਿਸ ਕਿਹਾ ਜਾਂਦਾ ਹੈ, ਰਾਜਸਥਾਨ ਪੁਲਿਸ ਨੂੰ ਰਾਜਸਥਾਨ ਪੁਲਿਸ ਆਖਿਆ ਜਾਂਦਾ ਹੈ। ਇਸ ਤਰ੍ਹਾਂ ਜੋ ਆਪਣੇ ਆਪਣੇ ਸੂਬਿਆਂ ਵਿੱਚ ਅਪਰਾਧਾਂ ਨੂੰ ਰੋਕਣ ਵਾਸਤੇ ਅਤੇ ਲੋਕਾਂ ਦੀ ਹਿਫਾਜ਼ਤ ਵਾਸਤੇ ਕੰਮ ਕਰ ਰਹੀਆਂ ਹਨ। ਅਤੇ ਅਤੇ ਦੂਸਰੀ ਤਰ੍ਹਾਂ ਦੀ ਜੋ ਫੋਰਸ ਹੈ, ਉਹ ਹੈ ਮਿਲਟਰੀ ਜਾਂ ਫੌਜ, ਜੋ ਦੇਸ਼ ਨੂੰ ਬਾਹਰਲੇ ਦੁਸ਼ਮਣਾਂ ਤੋਂ ਬਚਾ ਕੇ ਰੱਖਦੀ ਹੈ। ਦੋਸਤੋ, ਜਿਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਪੰਜਾਬ ਵਿੱਚ ਰਹਿੰਦੇ ਹਾਂ, ਜੇਕਰ ਅਸੀਂ ਪੰਜਾਬ ਪੁਲਿਸ ਨੂੰ ਅਤੇ ਦੇਸ਼ ਦੀ ਮਿਲਟਰੀ ਦੇ ਕੰਮਾਂ ਨੂੰ ਦੇਖਣਾ ਹੋਵੇ ਜਾਂ ਦੋਨਾਂ ਫੋਰਸਾਂ ਦੇ ਕੰਮਾਂ ਨੂੰ ਇੱਕ ਤੱਕੜੀ ਵਿੱਚ ਰੱਖ ਕੇ ਦੇਖਣਾ ਹੋਵੇ, ਤਾਂ ਫੌਜ ਦੀ ਅਹਿਮੀਅਤ ਪੰਜਾਬ ਪੁਲਿਸ ਦੇ ਮੁਕਾਬਲੇ ਬਹੁਤ ਫਰਕ ਨਾਲ ਦਿਸੇਗੀ। ਪੋਹ ਮਾਘ ਦੀਆਂ ਰਾਤਾਂ ਹੋਣ ਜਾਂ ਮਈ ਜੂਨ ਮਹੀਨੇ ਦੀ ਅੱਤ ਦੀ ਗਰਮੀ ਹੋਵੇ, ਅਸੀਂ ਆਪਣੇ ਘਰਾਂ ਵਿੱਚ ਆਰਾਮ ਨਾਲ ਸੁੱਤੇ ਪਏ ਹੁੰਦੇ ਹਾਂ, ਪਰ ਇਹ ਫੌਜ ਦੇ ਜਵਾਨ ਦਿਨ ਰਾਤ ਮੋਰਚਿਆਂ ਵਿੱਚ ਖੜ੍ਹ ਕੇ ਪਹਿਰਾ ਦਿੰਦੇ ਰਹਿੰਦੇ ਹਨ। ਇੱਕ ਮਿੰਟ ਦਾ ਵੀ ਪਤਾ ਨਹੀਂ ਹੁੰਦਾ ਕਿ ਕਿਹੜੇ ਪਾਸੇ ਤੋਂ ਦੁਸ਼ਮਣ ਦੀ ਗੋਲੀ ਫੌਜੀ ਵੀਰ ਦੇ ਸੀਨੇ ਵਿੱਚ ਆ ਕੇ ਲੱਗ ਜਾਵੇ, ਪਰ ਉਹ ਕਿਸੇ ਡਰ ਭੈ ਤੋਂ ਬਿਨਾਂ ਮੋਰਚਿਆਂ ਵਿੱਚ ਡਟੇ ਰਹਿੰਦੇ ਹਨ ਅਤੇ ਦੇਸ਼ ਨੂੰ ਬਾਹਰਲੇ ਦੁਸ਼ਮਣਾਂ ਤੋਂ ਬਚਾ ਕੇ ਰੱਖਦੇ ਹਨ। ਕਈ ਦਿਨਾਂ ਤੋਂ, ਜਦੋਂ ਤੋਂ ਪਾਕਿਸਤਾਨ ਨਾਲ ਆਪਣੀ ਲੜਾਈ ਸ਼ੁਰੂ ਹੋਈ ਹੈ, ਆਪਣੇ ਫੌਜੀ ਵੀਰ ਪਾਕਿਸਤਾਨ ਦਾ ਮੂੰਹ ਤੋੜਵਾਂ ਜਵਾਬ ਦੇ ਰਹੇ ਹਨ। ਅੱਜ ਉਹਨਾਂ ਮਾਪਿਆਂ ਨੂੰ ਵੀ ਸਲੂਟ ਕਰਨਾ ਬਣਦਾ ਹੈ ਜਿਨ੍ਹਾਂ ਨੇ ਆਪਣੇ ਗੱਭਰੂ ਪੁੱਤ ਦੇਸ਼ ਦੀ ਸੇਵਾ ਕਰਨ ਵਾਸਤੇ ਭੇਜੇ ਹਨ।
ਪਰ ਦੋਸਤੋ, ਦੁੱਖ ਉਸ ਵਕਤ ਹੁੰਦਾ ਹੈ ਜਦੋਂ ਸਾਡੇ ਫੌਜ ਦੇ ਜਵਾਨ ਚਾਰ ਦਿਨ ਆਪਣੇ ਘਰ ਛੁੱਟੀ ਕੱਟਣ ਵਾਸਤੇ ਆਉਂਦੇ ਹਨ ਅਤੇ ਸਾਡੇ ਪੁਲਿਸ ਮੁਲਾਜ਼ਮ ਉਹਨਾਂ ਨੂੰ ਬਣਦਾ ਸਤਿਕਾਰ ਦੇਣ ਦੀ ਬਜਾਏ ਉਹਨਾਂ ਨਾਲ ਡਿਸਬਿਹੇਵ ਕਰਦੇ ਹਨ, ਧੱਕੇਸ਼ਾਹੀ ਕਰਦੇ ਹਨ। ਜਿਸ ਤਰ੍ਹਾਂ ਪਟਿਆਲਾ ਵਿਖੇ ਕਰਨਲ ਬਾਠ ਬਾਠ ਅਤੇ ਉਸਦੇ ਪੁੱਤਰ ਅੰਗਦ ਬਾਠ ਨਾਲ ਪੁਲਿਸ ਨੇ ਕੁੱਟਮਾਰ ਕੀਤੀ ਹੈ। ਸਾਡੇ ਪੰਜਾਬ ਪੁਲਿਸ ਦਾ ਫਰਜ਼ ਬਣਦਾ ਹੈ ਕਿ ਜੇਕਰ ਤੁਸੀਂ ਕਿਸੇ ਫੌਜੀ ਵੀਰ ਦਾ ਸਤਿਕਾਰ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਤੁਸੀਂ ਉਸਦੀ ਕੁੱਟਮਾਰ ਕਰਕੇ ਬੇਇੱਜ਼ਤੀ ਤਾਂ ਨਾ ਕਰੋ। ਅੱਜ ਫੌਜ ਦੇ ਜਵਾਨ ਜੇਕਰ ਸਾਡੇ ਪਿੰਡਾਂ ਵਿੱਚ ਆ ਜਾਣ ਅਤੇ ਲੋਕਾਂ ਕੋਲੋਂ ਕਿਸੇ ਮਦਦ ਦੀ ਮੰਗ ਕਰ ਲੈਣ ਤਾਂ ਲੋਕ ਉਹਨਾਂ ਫੌਜੀ ਵੀਰਾਂ ਵਾਸਤੇ ਆਪਣੀ ਜਾਨ ਦੀ ਜਾਨ ਵੀ ਹਾਜ਼ਰ ਕਰਨ ਵਾਸਤੇ ਤਿਆਰ ਹੋ ਜਾਣਗੇ। ਪਰ ਦੂਸਰੇ ਪਾਸੇ ਪੰਜਾਬ ਪੁਲਿਸ ਤੋਂ ਹਰ ਹਰ ਇੱਕ ਆਦਮੀ ਦੋਸਤੋ ਕੰਨੀ ਕਤਰਾਉਂਦਾ ਹੈ। ਇਸ ਦਾ ਮਤਲਬ ਕੋਈ ਨਾ ਕੋਈ ਵਜ੍ਹਾ ਤਾਂ ਜ਼ਰੂਰ ਹੈ ਜੋ ਫੌਜ ਦੇ ਜਵਾਨਾਂ ਨੂੰ ਲੋਕ ਇੰਨਾ ਪਿਆਰ ਕਰਦੇ ਹਨ। ਪਰਮਾਤਮਾ ਕਰੇ, ਕਿਰਪਾ ਕਰੇ ਕਿ ਭਾਰਤ ਅਤੇ ਪਾਕਿਸਤਾਨ ਦੀ ਲੜਾਈ ਜਲਦੀ ਤੋਂ ਜਲਦੀ ਖਤਮ ਹੋ ਜਾਵੇ ਤਾਂ ਕਿ ਦੇਸ਼ ਦਾ ਕੋਈ ਜਾਨੀ ਅਤੇ ਮਾਲੀ ਨੁਕਸਾਨ ਨਾ ਹੋਵੇ। ਇਹ ਆਪਾਂ ਪਰਮਾਤਮਾ ਅੱਗੇ ਉਮੀਦ ਕਰਦੇ ਹਾਂ, ਬੇਨਤੀ ਕਰਦੇ ਹਾਂ। ਸੋ ਉਮੀਦ ਹੈ ਕਿ ਆਪ ਜੀ ਨੂੰ ਮੇਰੇ ਇਹ ਵਿਚਾਰ ਚੰਗੇ ਲੱਗੇ ਹੋਣਗੇ। ਜੇਕਰ ਵਿਚਾਰ ਚੰਗੇ ਲੱਗਣ ਤਾਂ ਮੇਰੇ ਚੈਨਲ ਨੂੰ subscribe ਕਰ ਦਿਓ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।